ਪਾਣੀ ਪੱਖਾ ਪੀਸੋ ਸੰਤ ਆਵੇ, ਗੁਰ ਗੋਬਿੰਦ ਜਸ ਗਾਈ।
ਦਾ ਟੈਂਪਰੇਚਰ ਬਹੁਤ ਹਾਈ ਹੈ। ਅੱਜ ਐਮਐਲਏ ਆਫਿਸ ਨਾਭਾ ਦੇ ਬਾਹਰ ਛਬੀਲ ਲਾਈ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰ ਰਹੇ ਹਾਂ ਔਰ ਇਹ ਗਰਮੀ ਦੇ ਵਿੱਚ ਜਲ ਦੀ, ਠੰਡੇ ਪਾਣੀ ਦੀ ਛਬੀਲ ਦੀ ਸੇਵਾ ਜਿਹੜੀ ਆ ਕਰ ਰਹੇ ਹਾਂ। ਇਹ ਫਰਜ਼ ਵੀ ਬਣਦਾ ਆਪਣਾ ਸਾਰਿਆਂ ਦਾ, ਕਿਉਂਕਿ ਸਾਡੇ ਗੁਰੂਆਂ ਨੇ ਤੱਤੀਆਂ ਤਵੀਆਂ 'ਤੇ ਬਹਿ ਕੇ ਆਪਣੇ ਕੌਮ ਲਈ, ਇਨਸਾਨੀਅਤ ਲਈ ਕੁਰਬਾਨੀ ਦਿੱਤੀ ਹੈ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਠੰਡੇ ਪਾਣੀ ਦੀ ਛਬੀਲ ਲਾ ਕੇ, ਜਲ ਦੀ ਛਬੀਲ ਲਾ ਕੇ ਜਿਹੜੀ ਸੰਗਤ ਨੂੰ ਠੰਡਕ ਦਈਏ। ਸੋ ਕੋਸ਼ਿਸ਼ ਕਰ ਰਹੇ ਹਾਂ ਜੀ ਇੱਕ ਔਰ ਬਹੁਤ ਸਾਰਿਆਂ ਦਾ ਧੰਨਵਾਦ, ਸਾਰੇ ਵਲੰਟੀਅਰ ਸਾਹਿਬਾਨ ਸਾਰੇ ਲੱਗੇ ਹੋਏ ਨੇ, ਸੇਵਾ ਕਰ ਰਹੇ ਨੇ, ਰਾਹਗੀਰ ਪਾਣੀ ਪੀ ਕੇ ਦੁਆਵਾਂ ਦੇ ਕੇ ਜਾ ਰਹੇ ਤੇ ਬਸ ਕੋਸ਼ਿਸ਼ ਹੈ ਕਿ ਗੁਰੂ ਸਾਹਿਬ ਦੇ ਪੂਰਨਿਆਂ 'ਤੇ ਚੱਲਿਆ ਜਾਵੇ। ਇੰਦਰ ਦੇਵਤਾ ਦੇ ਚਰਨਾਂ 'ਚ ਬੇਨਤੀ ਹੈ ਜੀ ਕਿ ਬਹੁਤ ਤਪਸ਼ ਹੈ ਜੀ, ਝੋਨਾ ਲੱਗ ਰਿਹਾ, ਪਾਣੀ ਦੀ ਬਹੁਤ ਵੱਡੀ ਘਾਟ ਜਿਹੜੀ ਹੈ, ਜ਼ਮੀਨ ਦੇ ਥੱਲੋਂ ਹੀ ਪਾਣੀ ਕੱਢਿਆ ਜਾ ਰਿਹਾ, ਨਹਿਰੀ ਪਾਣੀ ਵੀ ਆ ਰਿਹਾ, ਪਰ ਜਿਹੜਾ ਕੁਦਰਤ ਦੀ ਦਾਤ ਹੈ ਜੀ ਬਾਰਿਸ਼, ਉਹਦੀ ਬਹੁਤ ਵੱਡੀ ਕਮੀ ਹੈ। ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇੰਦਰ ਦੇਵਤਾ ਮਹਾਰਾਜ ਕਿਰਪਾ ਕਰੋ ਪੰਜਾਬ 'ਤੇ ਕਿ ਜਿੰਨਾ ਕੁ ਪੰਜਾਬ ਨੂੰ ਪਾਣੀ ਚਾਹੀਦਾ ਉਸ ਮੁਤਾਬਕ ਬਰਸਾਤ ਜਿਹੜੀ ਹੈ ਉਹ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਪਾਣੀ ਪੱਖਾ ਪੀਸੋ ਸੰਤ ਆਵੇ, ਗੁਰ ਗੋਬਿੰਦ ਜਸ ਗਾਈ।